ਪੰਜ ਸਾਲ ਦਾ ਬੱਚਾ ਹੈਗਾ, ਪ੍ਰਵਾਸੀ ਦਾ ਵੀ ਹੋ ਸਕਦਾ, ਦਾ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ ਹੈਗਾ। ਉਹ ਜਿਹੜੀ ਇੰਨੀ ਵੱਡੀ ਘਟਨਾ ਦੇਣੀ ਆ, ਕੀ ਉਹਦੇ ਨਾਲ ਦੁਸ਼ਮਣੀ ਸੀ ਕੋਈ?
ਫਿਰ ਗੁਣ ਤਾਂ ਪੰਜਾਬ ਦਾ ਗਾਵਾਂਗੇ ਵੀ ਪੰਜਾਬ ਵਿੱਚ ਇਹੋ ਜਿਹਾ ਕੰਮ ਹੋਊਗਾ, ਫਿਰ ਚੰਗਾ ਨਹੀਂ ਨਾ ਲੱਗਦਾ।
ਉਹ ਜਿਹੜਾ ਬੱਚੇ ਦੇ ਨਾਲ ਗਲਤ ਕੰਮ ਕੀਤਾ, ਮਾੜੀਆਂ ਹਰਕਤਾਂ ਕੀਤਾ, ਫਿਰ ਉਹਦੇ ਨਾਲ ਉਹਦੀ ਪੈਂਟ ਲਾਹ ਕੇ ਉਹਦੇ ਨਾਲ ਫਾਹਾ ਦਿੱਤਾ। ਬਿਹਾਰ ਦੇ ਵਿੱਚੋਂ ਉੱਥੇ ਪਤਾ ਕੀ ਕਹਿ ਰਿਹਾ ਗਿਆ ਨੂੰ, ਪੰਜਾਬੀਆਂ ਨੂੰ ਭਜਾਓ, ਸਰਦਾਰਾਂ ਨੂੰ ਭਜਾਓ ਤੇ ਮੁਸਲਮਾਨਾਂ ਨੂੰ ਭਜਾਓ, ਇਹ ਅੱਤਵਾਦੀ ਆ।
ਜਿਵੇਂ ਆਪਾਂ ਹਿਮਾਚਲ ਜਾਂਦੇ ਹਾਂ ਨਾ, ਹਿਮਾਚਲ ਜਾਂਦੇ ਹਾਂ, ਹਿਮਾਚਲ ਕੋਈ ਪੰਜਾਬੀ ਜਗ੍ਹਾ ਨਹੀਂ ਲੈ ਸਕਦਾ। ਐਦਾਂ ਦਾ ਰੂਲ ਬਣਾਇਆ ਜਾਵੇ ਨਾ ਇੱਥੇ ਆਪਣੇ ਪੰਜਾਬ 'ਚ।
ਤੇ ਅੱਜ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਅੱਜ ਉਹ ਕਾਨੂੰਨ ਜਿਹੜੇ ਆ ਉਹ ਕਾਨੂੰਨ ਹੱਥ ਵਿੱਚ ਨਹੀਂ ਲੈ ਰਹੇ। ਇੱਕ ਆਂਡਾ ਨਾ ਟਰੇ ਦੇ ਵਿੱਚ ਖਰਾਬ ਹੋ ਜਾਵੇ ਨਾ ਤੇ ਸਾਰੇ ਆਂਡਿਆਂ ਨੂੰ ਖਰਾਬ ਕਰ ਦਿੰਦਾ। ਜਿਹੜੇ ਬਾਹਰੋਂ ਬਦਮਾਸ਼ ਆ ਰਹੇ ਆ, ਜਿਹੜੇ ਬਾਹਰੋਂ ਗੁੰਡਾਗਰਦੀ ਕਰਦੇ ਆ, ਹੁਣ ਕਹਿੰਦੇ ਵਿੱਚ ਉੱਥੇ ਗੁੰਡਾਗਰਦੀ ਕਿੰਨੀ ਚੱਲਦੀ ਯੂਪੀ ਬਿਹਾਰ ਦੇ ਵਿੱਚ, ਚੱਲਦੀ ਨਹੀਂ ਗੁੰਡਾਗਰਦੀ? ਕਦੀ ਕਿਸੇ ਮੁਸਲਮਾਨ ਨੂੰ ਢਾਹ ਲੈਂਦੇ, ਕਦੀ ਕਿਸੇ ਝੰਡਾ ਲਾ ਦਿੰਦੇ, ਕਦੀ ਉਹ ਲੋਕ ਆਣ ਕੇ ਇੱਥੇ ਗੰਦ ਪਾਉਂਦੇ ਹੈਗੇ। ਕਿਸੇ ਕੁੜੀ ਵੱਲ ਜਾਂ ਕਿ ਧੀ ਭੈਣ ਵੱਲ ਅੱਖ ਚੱਕ ਕੇ ਵੀ ਦੇਖ ਜਾਣ, ਡਰਨ ਲੱਗੇ ਵੀ, ਪੰਜਾਬ ਦੇ ਵਿੱਚ ਪੈਰ ਰੱਖਣ ਲੱਗੇ ਵੀ ਡਰਨਗੇ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਸਰਕਾਰ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਨੂੰ ਨੱਥ ਪਾਓ। ਜੇ ਤੁਹਾਡੇ ਕੋਲ ਨਹੀਂ ਪੈਂਦੀ ਨੱਥ, ਫਿਰ ਇਹਨਾਂ ਨੂੰ ਅਸੀਂ ਹੱਲ ਕਰਾਂਗੇ, ਫਿਰ ਆਪਣੀ ਸਜ਼ਾ ਅਸੀਂ ਆਪ ਦੇਵਾਂਗੇ। ਫਿਰ ਤੁਸੀਂ ਸਰਕਾਰ ਨੇ ਪਤਾ ਕੀ ਕਹਿਣਾ ਹੈਗਾ, ਨਿਹੰਗ ਸਿੰਘ ਇਹ ਕਾਨੂੰਨ ਹੱਥ ਦੇ ਵਿੱਚ ਲੈਂਦੀਆਂ ਨੇ।
ਬੀਤੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦਾ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਇੱਕ ਪ੍ਰਵਾਸੀ ਨੌਜਵਾਨ ਦੇ ਵੱਲੋਂ। ਅ, ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦੇ ਨਾਲ ਪ੍ਰਵਾਸੀ ਦੇ ਵੱਲੋਂ ਸ਼ੋਸ਼ਣ ਕੀਤਾ ਗਿਆ ਤੇ ਸਾਰੇ ਸਮਾਜ ਦੇ ਉੱਤੇ ਦਾਗ ਲਾਇਆ ਗਿਆ ਪ੍ਰਵਾਸੀ ਪ੍ਰਵਾਸੀ ਸਮਾਜ ਤੇ। ਹੁਣ ਮੇਰੇ ਨਾਲ ਸਿੰਘ ਸਾਹਿਬ ਜੁੜ ਚੁੱਕੇ ਨੇ, ਅ, ਨਿਹੰਗ ਸਿੰਘ ਜੀ। ਅ, ਸਰ, ਕਿਸ ਤਰ੍ਹਾਂ ਦੇਖਦੇ ਹੋ ਇੱਕ ਨੌ ਪੰਜ ਸਾਲ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ, ਉਹਦਾ ਸ਼ੋਸ਼ਣ ਕਰਕੇ ਉਸ ਤੋਂ ਬਾਅਦ ਡੈੱਡ ਬੋਡੀ ਉਹਦੀ ਸ਼ਮਸ਼ਾਨ ਘਾਟ ਦੇ ਵਿੱਚੋਂ ਮਿਲਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਰਾਜਾ ਰਾਜ ਸਿੰਘ ਦੀ ਰੇਂਜ ਦੇ ਹੇਠਾਂ ਰਹਿੰਦੇ ਹੈਗੇ ਆ। ਤੇ ਸਾਡੇ ਇਹ ਤੁਹਾਨੂੰ ਪਤਾ ਹੀ, ਦੇਖਦੇ ਰਹਿੰਦੇ ਤੁਸੀਂ ਵੀਡੀਓ, ਸੇਵਾ ਹੀ ਕਰਦੇ ਰਹਿੰਦੇ ਆ। ਤੂੰ ਜਿਹੜੀ ਪੁੱਤ ਗੱਲ ਕੀਤੀ ਹੈਗੀ ਭਈਆਂ ਦੀ, ਪ੍ਰਵਾਸੀਆਂ ਦੀ, ਜਿਹੜੇ ਉਹ ਪ੍ਰਵਾਸੀ ਆ ਉਹ ਗਲਤ ਕੰਮ ਕਰਦੇ ਆ, ਪੰਜਾਬ ਦੇ ਵਿੱਚ ਆਣ ਕੇ ਮਾੜੀਆਂ ਘਟਨਾ ਕਰਦੇ ਹੈਗੇ ਆ, ਬਹੁਤ ਮਾੜੀ ਗੱਲ ਹੈ। ਇਹਨਾਂ ਨੂੰ ਪੰਜਾਬ ਦੇ ਵਿੱਚ ਜਿਹਦੇ ਹੁਣ ਦੇਖੋ ਇੱਕ ਪੰਜ ਸਾਲ ਦਾ ਬੱਚਾ ਹੈਗਾ, ਪ੍ਰਵਾਸੀ ਦਾ ਵੀ ਹੋ ਸਕਦਾ, ਦਾ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ ਹੈਗਾ। ਉਹ ਜਿਹੜੀ ਇੰਨੀ ਵੱਡੀ ਘਟਨਾ ਦੇਣੀ ਆ, ਕੀ ਉਹਦੇ ਨਾਲ ਦੁਸ਼ਮਣੀ ਸੀ ਕੋਈ? ਕੀ ਉਹਦੇ ਨਾਲ ਕੋਈ ਉਹਦੇ ਪਰਿਵਾਰ ਨਾਲ ਦੁਸ਼ਮਣੀ ਸੀਗੀ? ਤੇ ਉਹ ਜਿਹੜਾ ਬੱਚੇ ਦੇ ਨਾਲ ਗਲਤ ਕੰਮ ਕੀਤਾ, ਮਾੜੀਆਂ ਹਰਕਤਾਂ ਕੀਤਾ, ਫਿਰ ਉਹਦੇ ਨਾਲ ਉਹਦੀ ਪੈਂਟ ਲਾਹ ਕੇ ਉਹਦੇ ਨਾਲ ਫਾਹਾ ਦਿੱਤਾ, ਫਾਂਸੀ ਦਿੱਤੀ ਗਈ ਹੈ। ਤੇ ਦੂਜੀ ਗੱਲ ਇਹ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਪ੍ਰਵਾਸੀ ਹੈਗੇ ਆ, ਇਹ ਬਹੁਤ ਗਲਤ ਕੰਮ ਕਰਦੇ ਪਏ ਹੈਗੇ ਆ। ਹੁਣ ਪਿੱਛੇ ਜੇ ਇੱਕ ਸਾਡੇ ਸ਼ਿਮਲਾਪੁਰੀ ਦੇ ਵਿੱਚ ਵੀ ਕਾਂਡ ਹੋਇਆ, ਉਦੋਂ ਵੀ ਭਈਏ ਨੇ ਕੀਤਾ ਚਾਰ ਸਾਲ ਦੀ ਬੱਚੀ ਨਾਲ। ਮਾਨਯੋਗ ਜੱਜ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ, ਉਹਨਾਂ ਨੇ ਸਜ਼ਾ ਫਾਂਸੀ ਦੀ ਸਜ਼ਾ ਦਿੱਤੀ ਆ ਤੇ ਵਕੀਲ ਸਾਹਿਬ ਨੇ ਸਜ਼ਾ ਦਵਾਈ, ਉਹਦਾ ਵੀ ਧੰਨਵਾਦ ਕਰਦੇ ਆ। ਤੇ ਦੂਜੀ ਗੱਲ, ਆ ਜਾਓ ਬਿਹਾਰ ਦੇ ਵਿੱਚ ਚਲੇ ਜਾਓ, ਬਿਹਾਰ ਦੇ ਵਿੱਚੋਂ ਬਿਹਾਰ ਦੇ ਵਿੱਚੋਂ, ਉੱਥੇ ਪਤਾ ਕੀ ਕਹਿ ਰਿਹਾ ਗਿਆ ਨੂੰ, ਪੰਜਾਬੀਆਂ ਨੂੰ ਭਜਾਓ, ਸਰਦਾਰਾਂ ਨੂੰ ਭਜਾਓ ਤੇ ਮੁਸਲਮਾਨਾਂ ਨੂੰ ਭਜਾਓ, ਇਹ ਅੱਤਵਾਦੀ ਆ।
ਹਾਂਜੀ,
ਤੇ ਜੇ ਇਹ ਅੱਤਵਾਦੀ ਆ ਤਾਂ ਫਿਰ ਤੁਸੀਂ ਸਾਡੇ ਪੰਜਾਬ ਦੇ ਵਿੱਚ ਆਣ ਕੇ ਕੀ ਕਰਦੇ? ਤੁਸੀਂ ਵੀ ਅੱਤਵਾਦੀ ਹੋਏ, ਸਾਨੂੰ ਤੁਸੀਂ ਅੱਤਵਾਦੀ ਕਹਿੰਦੇ ਹੈਗੇ।
ਹਾਂ ਆ ਗਿਆ। ਅੱਛਾ ਜੀ।
ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਦੇ ਨੱਥ ਪੈਣੀ ਚਾਹੀਦੀ ਹੈ। ਇਹ ਸਰਕਾਰਾਂ ਕਿਉਂ ਨਹੀਂ ਇਲਮ ਕਰਦੀਆਂ? ਤੇ ਜੇ ਅੱਜ ਅਸੀਂ ਉੱਠ ਕੇ ਭਈਆਂ ਦੇ ਡਾਂਗ ਫੇਰਦੇ ਆ, ਜੁੱਤੀ ਫੇਰਦੇ ਆ, ਸਰਕਾਰ ਪਤਾ ਕੀ ਕਹਿੰਦੀ ਆ? ਕਾਨੂੰਨ ਹੱਥ ਵਿੱਚ ਲੈਂਦੇ ਆ ਨਿਹੰਗ ਸਿੰਘ। ਤੇ ਅੱਜ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਅੱਜ ਉਹ ਕਾਨੂੰਨ ਜਿਹੜੇ ਆ ਉਹ ਕਾਨੂੰਨ ਹੱਥ ਵਿੱਚ ਨਹੀਂ ਲੈ ਰਹੇ। ਇੱਕ ਚਾਰ ਪੰਜ ਸਾਲ ਦੇ ਬੱਚੇ ਨਾਲ ਬਲਾਤਕਾਰ ਕੀਤਾ, ਫਿਰ ਉਹਦੇ ਨਾਲ ਮਾੜੀ ਹਰਕਤ ਕੀਤੀ, ਉਹਦੇ ਸਰੀਰ ਦੇ ਵਿੱਚ ਇੱਕ ਰਾੜ ਦਿੱਤੀ, ਫਿਰ ਉਸ ਤੋਂ ਬਾਅਦ ਉਹਨੇ ਕੀ ਕੀਤਾ, ਪੈਂਟ ਲਾ ਕੇ ਫਾਂਸੀ ਦਿੱਤੀ। ਤੇ ਇਹ ਤੇ ਅੱਤ ਇਹ ਇਹ ਅੱਤਵਾਦੀ ਨਹੀਂ ਹੈਗੇ, ਇਹ ਗੁੰਡੇ ਨਹੀਂ ਹੈਗੇ, ਇਹ ਬਦਮਾਸ਼ ਨਹੀਂ ਹੈ। ਸਰਕਾਰ ਜੇ ਅੱਜ ਕੋਈ ਅੱਜ ਨਿਹੰਗ ਸਿੰਘ ਜਾਂ ਕੋਈ ਸਰਦਾਰ ਬੰਦਾ ਉੱਠ ਕੇ ਕਿਸੇ ਦੇ ਨਾ ਇਹ ਗਲਤ ਕੰਮ ਕੀਤਾ, ਉਹਦੀਆਂ ਲੱਤਾਂ ਬਾਹਾਂ ਵੱਢ ਦਿੰਦੇ ਅਸੀਂ।
ਅੱਛਾ ਬਾਬਾ ਜੀ, ਇਹ ਇੱਦਾਂ ਇੱਦਾਂ ਜਿਹੜੇ ਹੋਰ ਪ੍ਰਵਾਸੀ ਭਾਈਚਾਰਾ ਰਹਿ ਰਹੇ ਇੱਥੇ, ਅ, ਇਮਾਨਦਾਰੀ ਨਾਲ ਕੰਮ ਕਰ ਰਿਹਾ, ਉਹਨਾਂ ਤੇ ਵੀ ਕਿਤੇ ਨਾ ਕਿਤੇ ਅ, ਉਂਗਲ ਉੱਠਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਇੱਕ ਆਂਡਾ ਨਾ ਟਰੇ ਦੇ ਵਿੱਚ ਖਰਾਬ ਹੋ ਜਾਵੇ ਨਾ ਤੇ ਸਾਰੇ ਆਂਡਿਆਂ ਨੂੰ ਖਰਾਬ ਕਰ ਦਿੰਦਾ। ਇੱਕ ਮੱਝ ਜਿਹੜੀ ਪੰਜਾਬੀ ਦੇ ਵਿੱਚ ਕਹਿ ਦਿੰਦੇ ਛੱਪੜ 'ਚ ਵੜ ਜੇ ਨਾ ਤੇ ਪੂਛਾਂ ਮਾਰ ਮਾਰ ਕੇ ਸਾਰੇ ਪੂਛਾਂ ਮਾਰ ਮਾਰ ਕੇ ਦੂਜੀਆਂ ਮੱਝਾਂ ਨੂੰ ਵੀ ਲਵੇਟ ਦਿੰਦੀ ਆ। ਤੇ ਹੁਣ ਸਾਡੇ ਕੋਲ ਆ ਪ੍ਰਵਾਸੀ ਵੀਰ ਖੜੇ ਹੋਇਆ, ਉਹ ਵੀ ਪ੍ਰਵਾਸੀ ਵੀਰ ਖੜਾ ਸਾਡੇ ਕੋਲ, ਕਿੰਨਾ ਚਿਰ ਹੋ ਗਿਆ ਇਹਨਾਂ ਦਾ ਵਿਚਾਰੇ ਆਪਣੇ ਬਾਲ ਬੱਚਿਆਂ ਤੱਕ ਮਤਲਬ ਹੈ, ਪਰਿਵਾਰ ਤੱਕ ਮਤਲਬ ਹੈ, ਬੱਚੇ ਪਾਲਣੇ ਆ, ਬੱਚੇ ਪਾਲ ਕੇ ਆਪਣਾ ਗੁਜ਼ਾਰਾ ਕਰਦੇ ਆ। ਜਿਹੜੇ ਬਾਹਰੋਂ ਬਦਮਾਸ਼ ਆ ਰਹੇ ਆ, ਜਿਹੜੇ ਬਾਹਰੋਂ ਗੁੰਡਾਗਰਦੀ ਕਰਦੇ ਆ, ਹੁਣ ਕਹਿੰਦੇ ਵਿੱਚ ਉੱਥੇ ਗੁੰਡਾਗਰਦੀ ਕਿੰਨੀ ਚੱਲਦੀ ਯੂਪੀ ਬਿਹਾਰ ਦੇ ਵਿੱਚ, ਚੱਲਦੀ ਨਹੀਂ ਗੁੰਡਾਗਰਦੀ? ਕਦੀ ਕਿਸੇ ਮੁਸਲਮਾਨ ਨੂੰ ਢਾਹ ਲੈਂਦੇ, ਕਦੀ ਕਿਸੇ ਝੰਡਾ ਲਾ ਲੈਂਦੇ, ਕਦੀ ਉਹ ਲੋਕ ਆਣ ਕੇ ਇੱਥੇ ਗੰਦ ਪਾਉਂਦੇ ਹੈਗੇ। ਉਹ ਹੈਗੇ ਆ ਹਰਾਮ ਦੇ, ਹਰਾਮ ਦੇ ਕਹੂੰਗਾ ਉਹ ਭਈਆਂ ਨੂੰ, ਇਹ ਹਰਾਮ ਦੇ ਭਈਏ ਆ ਜਿਹੜੇ ਇਦਾਂ ਦੇ ਕੰਮ ਕਰਦੇ ਆ, ਗੰਦੇ ਆਂਡੇ।
ਅੱਛਾ, Ludhiana 'ਚ ਗੱਲ ਕਰ ਰਹੀਏ, ਡਾਬਾ ਰੋਡ ਤੇ ਵੀ ਅ, ਇੱਕ ਛੋਟੀ ਬੱਚੀ ਨਾਲ ਅ, ਦੁਸ਼ਕਰਮ ਕੀਤਾ ਗਿਆ ਸੀਗਾ ਹਨਾ, ਨਾਬਾਲਿਗ ਲੜਕੀ ਨਾਲ, ਬਹੁਤ ਮਾਸੂਮ ਬੱਚੀ ਸੀਗੀ ਜਿਹੜੀ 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 ਬੈੱਡ ਤੋਂ ਬੈੱਡ ਦੇ ਵਿੱਚੋਂ ਮਿਲੀ ਸੀਗੀ ਹਨਾ।
ਹਾਂ, ਉਹ ਉਹ ਵੀ ਭਈਏ ਹੀ ਸੀ।
ਹਾਂ,
ਤੇ ਉਹ ਭਈਆ, ਉਹੀ ਤਾਂ ਮੈਂ ਕਹਿੰਦਾ ਵੀ ਸਾਡੇ ਪੰਜਾਬ ਦੇ ਵਿੱਚ ਪੀਰਾਂ, ਇਹ ਪੀਰਾਂ ਫਕੀਰਾਂ ਦੀ ਧਰਤੀ ਆ, ਗੁਰੂ ਪੀਰਾਂ ਦੀ ਧਰਤੀ ਆ, ਇਹ ਗੁਰੂ ਪੀਰਾਂ ਦੀ ਧਰਤੀ ਤੇ ਫਕੀਰਾਂ ਦੀ ਧਰਤੀ ਆ।
ਪੀਰਾ ਫਕੀਰਾ ਗੁਰੂ।
ਸਾਡੇ ਇਹ ਪੰਜਾਬ ਉਦੋਂ ਬਿਹਾਰ ਯੂਪੀ ਚੋਂ ਆਣ ਕੇ ਤੇ ਸਾਡੀ ਧਰਤੀ ਨੂੰ ਬਦਨਾਮ ਕਰਦੇ ਹੈਗੇ ਆ।
ਹੂੰ
ਤੇ ਸਰਕਾਰ ਇਹ ਤੇ ਇਲਮ ਨਹੀਂ ਲੈਂਦੀ ਹੈਗੀ। ਜੇ ਸਰਕਾਰ ਕੋਲੋਂ ਨਹੀਂ ਹੁੰਦਾ ਸਾਨੂੰ ਛੁੱਟੀ ਦਿਓ। ਜੇ ਮੈਂ ਕਹਿੰਦਾ ਅਸੀਂ ਜੇ ਉਹਨਾਂ ਦੀਆਂ ਬਾਹਾਂ ਨਾ ਵੱਢੀਏ ਤੇ ਲੱਤਾਂ ਨਾ ਵੱਢੀਏ, ਜੇ ਦੁਬਾਰਾ ਕਿਸੇ ਕੁੜੀ ਵੱਲ ਜਾਂ ਕਿ ਧੀ ਭੈਣ ਵੱਲ ਅੱਖ ਚੱਕ ਕੇ ਵੀ ਦੇਖ ਜਾਣ, ਡਰਨ ਲੱਗੇ ਵੀ ਪੰਜਾਬ ਦੇ ਵਿੱਚ ਪੈਰ ਰੱਖਣ ਲੱਗੇ ਵੀ ਡਰਨਗੇ।
ਲੱਗ ਕੋਈ ਕੋਈ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਨੇ, ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਇੱਦਾਂ ਨਿਯਮ ਕੱਢਣਾ ਚਾਹੀਦਾ?
ਦੇਖੋ ਜੀ, ਸਰਕਾਰ ਨੂੰ ਤਾਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਰਕਾਰ ਜੀ, ਤੁਹਾਡੇ ਅੱਗੇ ਬੇਨਤੀ ਆ ਸਾਡੀ ਵੀ ਤੁਸੀਂ ਜਿਹੜੇ ਵੀ ਪ੍ਰਵਾਸੀ ਆਉਂਦੇ ਆ ਉਹਨਾਂ ਦੇ ਡਾਕੂਮੈਂਟ ਕਿਉਂ ਨਹੀਂ ਚੈੱਕ ਕਰਦੇਗੇ, ਉਹਨਾਂ ਦਾ ਅੱਗਾ ਪਿੱਛਾ ਕਿਉਂ ਨਹੀਂ ਕਰਦੇਗੇ ਚੈੱਕ? ਜੇ ਤੁਸੀਂ ਉਹਨਾਂ ਨੂੰ ਚੈੱਕ ਕਰਕੇ ਆਪਣੇ ਪੰਜਾਬ ਦੇ ਵਿੱਚ ਐਂਟਰੀ ਹੋਣ ਦੇਈਏ ਤੇ ਮੈਂ ਕਹਿੰਦਾ ਬੜਾ ਕੁਛ ਸੱਪ, ਬੜੇ ਸੱਪ ਨਿਕਲਣਗੇ, ਪਰ ਕੱਢਦੇ ਹੀ ਨਹੀਂ ਸੱਪ ਇਹ। ਸਰਕਾਰ ਸਾਡੀ ਖੁਦ ਮਿਲੀ ਜੁਲੀ ਹੈਗੀ ਹੈ।
ਪਹਿਲੀ ਗੱਲ ਤਾਂ ਇਹ, ਤੁਸੀਂ ਹਰ ਕਿਸੇ ਮਹੱਲੇ 'ਚ ਜਾਓ, ਤੁਸੀਂ ਦੇਖੋਗੇ ਨਾ ਮਹੱਲੇ 'ਚ ਜਾ ਕੇ ਭਈਆ ਪ੍ਰਧਾਨ ਬਣਿਆ ਹੋਊਗਾ, ਕੌਂਸਲਰ ਵੀ ਹੋਊਗਾ, ਭਈਆ ਹੋਊਗਾ। ਆਪਣੇ ਪੰਜਾਬੀਆਂ ਨੇ ਇੰਨਾ, ਤੁਸੀਂ ਇਹ ਲਾ ਲਓ, ਆਪਣੇ ਜਿਵੇਂ ਆਪਾਂ ਹਿਮਾਚਲ ਜਾਂਦੇ ਹਾਂ ਨਾ, ਹਿਮਾਚਲ ਜਾਂਦੇ ਹਾਂ, ਹਿਮਾਚਲ ਕੋਈ ਪੰਜਾਬੀ ਜਗ੍ਹਾ ਨਹੀਂ ਲੈ ਸਕਦਾ। ਐਦਾਂ ਦਾ ਰੂਲ ਬਣਾਇਆ ਜਾਵੇ ਨਾ ਇੱਥੇ ਆਪਣੇ ਪੰਜਾਬ 'ਚ, ਐਦਾਂ ਦਾ ਰੂਲ ਬਣਾਇਆ ਜਾਵੇ ਜਿਵੇਂ ਹਿਮਾਚਲ ਆ, ਹਿਮਾਚਲ 'ਚ ਕੋਈ ਪੰਜਾਬੀ ਨਹੀਂ ਲੈ ਸਕਦਾ, ਹਿਮਾਚਲ ਦਾ ਬੰਦਾ ਹੀ ਲੈ ਸਕਦਾ ਹਿਮਾਚਲ ਦੀ ਜਗ੍ਹਾ। ਇੱਥੇ ਤਾਂ ਭੈਣ ਚੋ ਯੂਪੀ ਤੋਂ ਆ ਕੇ, ਬਿਹਾਰ ਤੋਂ ਆ ਕੇ ਭਈਏ ਜਗ੍ਹਾ ਲਈ ਜਾਂਦੇ ਆ, ਇੱਥੇ ਗੁੰਡਾਗਰਦੀ ਕਰਦੇ, ਇੱਥੇ ਕਤਲ ਕਰਦੇ, ਕਿਸੇ ਦਾ ਰੇਪ ਕਰਦੇ ਆ, ਉਹ ਯੂਪੀ ਚਲੇ ਜਾਂਦੇ ਆ, ਯੂਪੀ ਤੋਂ ਆਉਂਦੇ ਆ ਇੱਥੇ ਕਰ ਦਿੰਦੇ ਆ। ਇਹਨਾਂ ਨਾਲ ਤਾਂ ਬਹੁਤ, ਇਹਨਾਂ ਨਾਲ ਇਹਨਾਂ ਨੂੰ ਤਾਂ ਬਸ ਮਾਰ ਐਂਡ ਹੋਵੇ ਇਹਨਾਂ ਨਾਲ ਤਾਂ।
ਅੱਛਾ, ਮੇਰੇ ਨਾਲ ਕੋਈ ਪ- ਪ੍ਰਵਾਸੀ ਭਾਈਚਾਰਾ ਵੀ ਜੁੜ ਚੁੱਕੇ ਹੈ। ਅ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ ਤੇ ਕਿਸ ਤਰ੍ਹਾਂ ਦੇਖਦੇ ਹੋ ਇੱਕ ਅ, ਇੱਕ ਪ੍ਰਵਾਸੀ ਦੇ ਵੱਲੋਂ, ਹਨਾ, ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਦੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਸ਼ੋਸ਼ਣ ਕੀਤਾ ਜਾਂਦਾ, ਉਹ ਵੀ ਇੱਕ ਮੁੰਡੇ ਦਾ?
ਦੇਖੋ ਜੀ, ਹਾਂਜੀ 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 ਉਹ ਵੀ ਇੱਕ ਮੁੰਡੇ ਦਾ ਗਲਤ ਕੰਮ ਹੈ ਜੀ। ਜਿਹੜਾ ਗਲਤ ਹੈ ਤਾਂ ਗਲਤ ਹੈ, ਇਹ ਕਰਨਾ ਨਹੀਂ ਚਾਹੀਦਾ, ਪਰ ਜਿਹੜਾ ਕੀਤਾ ਵਾ ਉਹਨੂੰ ਸਜ਼ਾ ਬਹੁਤ ਤਗੜੀ ਮਿਲਣੀ ਚਾਹੀਦੀ। ਠੀਕ ਹੈ ਜੀ, ਪੰਜਾਬ ਗੌਰਮੈਂਟ ਨਹੀਂ ਧਿਆਨ ਦੇ ਰਹੀ, ਉਹਨੂੰ ਤਗੜਾ ਵੀ ਚਾਹੀਦਾ, ਉਹਨੂੰ ਸਜ਼ਾ ਵੀ ਤਗੜਾ ਚਾਹੀਦਾ। ਅਸੀਂ ਸਾਨੂੰ ਇੱਥੇ ਹੋ ਗਿਆ ਤੀਹ ਸਾਲ ਰਹਿੰਦੇ ਨੇ, ਅਸੀਂ ਵੀ ਬਦਨਾਮ ਹੋ ਰਹੇ ਹਾਂ ਇਹ ਜਿਹੇ ਨਾ ਕੰਮ ਦੇ ਜਦ ਸੁਣਦਾ ਬੰਦਾ ਜਦ ਕੋਈ।
ਕਿਤੇ ਨਾ ਕਿਤੇ ਜ- ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ ਤੇ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਅ, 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 ਗਲਤ ਗ- ਗਲਤ ਨਜ਼ਰ ਨਾਲ ਦੇਖਿਆ ਜਾਵੇ, ਕਿਵੇਂ ਕਿ- ਕਿਵੇਂ ਐ ਐ- ਐ ਨਾ ਐ ਨਾ ਸਾਡੇ ਇੱਥੇ ਕਰ ਦੇਵੇ ਕੁਛ, ਹਨਾ?
ਹਾਂਜੀ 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 ਬਿਲਕੁਲ ਜੀ ਬਿਲਕੁਲ, ਸਾਡੀ ਵੀ ਬਦਨਾਮੀ ਹੋ ਰਹੀ ਹੈ। ਹਾਂਜੀ ਬਿਲਕੁਲ, ਦੇਖਿਆ ਜਾਏਗਾ ਵੀ ਯੂਪੀ ਦਾ, ਹਾਂ ਹਾਂਜੀ ਹਾਂਜੀ, ਯੂਪੀ ਦਾ ਬੰਦਾ ਹੋ ਕੇ ਇਹ ਵੀ ਇਹ ਵੀ ਇਹ ਵੀ ਇਹ ਵੀ ਭਈਆ ਵਾ। ਪਰ ਰਹਿ ਗਿਆ ਗੱਲ ਸਾਡਾ ਵੀ ਤਾਂ ਬਦਨਾਮੀ ਹੈ।
ਇਹ ਇਹ ਵੀ ਨਾ ਕਰਦਾ ਹੋਵੇ ਐਦਾਂ।
ਇਹੋ ਜਿਹੇ ਬੰਦਿਆਂ ਨੂੰ ਤੋਂ ਵਧੀਆ ਸਜ਼ਾ ਮਿਲੇ, ਹੱਥ ਹੈ ਬਾਹਾਂ ਵੱਢ ਦੋ, ਚਾਹੇ ਉਹਨੂੰ ਮੌਤ ਕੇ ਘਾਟ ਉਤਾਰੋ, ਚਾਹੇ ਫਾਂਸੀ ਲਾਓ। ਇਹ ਜਿਹਾ ਅਗ ਅਗਲਾ ਕੰਮ ਨਾ ਕਰੇ ਕੋਈ ਇੱਦਾਂ ਦਾ ਕੰਮ। ਕਿਉਂ ਜੀ ਬਾਬਾ ਜੀ?
ਹਾਂਜੀ ਹਾਂਜੀ।
ਇੱਦਾਂ ਦਾ ਕੰਮ ਨਾ ਕਰੇ ਕੋਈ ਅੱਗੇ। ਸਾਨੂੰ ਵੀ ਬੜੇ ਸਾਲ ਹੋ ਗਏ ਰਹਿੰਦੇ ਇੱਥੇ, ਆਪਾਂ ਰੋਟੀ ਕਮਾਈ ਦਾ, ਖਾਈ ਦਾ, ਕੰਮ ਕਰੀਦਾ, ਆਪਣੇ ਬਾਲ ਬੱਚੇ ਪੜ੍ਹਾਈ ਦਾ। ਚਲੋ ਜੀ, ਹੈ ਤਾਂ ਪੰਜਾਬ ਦੇ ਧਰਤੀ 'ਤੇ ਹੈਗੇ, ਅਸੀਂ ਇੱਥੇ ਕਮਾ ਰਹੇ, ਇੱਥੇ ਖਾ ਰਹੇ ਹਾਂ ਨਾ, ਫਿਰ ਗੁਣ ਕਿਹਦਾ ਗਾਵਾਂਗੇ?
ਜੇ ਅਸੀਂ ਆਪਣੀ ਆਈ ਤੇ ਆ ਗਏ।
ਪੰਜਾਬ ਦਾ ਹੀ ਗਾਵਾਂਗੇ, ਪੰਜਾਬ ਦਾ ਹੀ ਗੁਣ ਗਾਵਾਂਗੇ ਨਾ, ਵੀ ਸਾਨੂੰ ਤਾਂ ਇੱਥੇ ਰੋਟੀ ਮਿਲ ਰਹੀ ਆ, ਫਿਰ ਗੁਣ ਤਾਂ ਪੰਜਾਬ ਦਾ ਗਾਵਾਂਗੇ।
ਹੂੰ ਹੂੰ ਹੂੰ
ਵੀ ਪੰਜਾਬ ਵਿੱਚ ਇਹੋ ਜਿਹਾ ਗਾਂਡੂ ਕੰਮ ਹੋਊਗਾ ਫਿਰ ਚੰਗਾ ਨਹੀਂ ਨਾ ਲੱਗਦਾ, ਨਹੀਂ ਚੰਗਾ ਲੱਗਦਾ।
ਹੂੰ ਅੱਛਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਸਮਾਜ ਦੇ ਉੱਤੇ ਸਾਰੇ ਇਹ ਇੱਕ ਦੇ ਕਰਕੇ ਅ, ਸਾਰੇ ਦੇ ਉੱਤੇ ਹੁਣ ਉਂਗਲ ਚੱਕੀ ਜਾ ਰਹੀ ਹੈ, ਹਨਾ? ਸਾਰੇ ਫੈਕਟਰੀ ਦੇ ਵਿੱਚ ਵੀ ਮਾਲਕ ਵੀ ਡਰ ਰਹੇ ਹੋਣਗੇ, ਰੱਖਣ ਤੋਂ ਪਹਿਲਾਂ ਸੋਚ ਰਹੇ ਹੋਣਗੇ ਕਿ ਆਹ ਆਹ ਕੁਝ ਗਲਤ ਨਾ ਕਰ ਦੇਵੇ।
ये इन्होंने बहुत गलत किया है जी। इनकी वजह से तो हम हम यहाँ पर इतनी दूर से आ रहे हैं, कमाने आ रहे हैं, अपना खाने आ रहे हैं, रोटी रोटी।
अच्छा अच्छा, कि, कितने किलोमीटर से चल के आते हो, क्या उम्मीद करके आते हो?
तो हमारा हज़ारों किलोमीटर से आते हैं जी।
क्या क्या उम्मीद करके आते हो?
कल को हम पैसा कमाए यहाँ पर, चार अपने बच्चे पाले, उनको स्कूल में पढ़ाए, बड़ी अपनी कोठी बनाए वहाँ पर जाके।
हम्म, हेलो। हम्म
पर ये जो आगे यहाँ पर गलत काम करते हुए इनके लिए बहुत गलत किया उन्होंने।
हम्म हम्म हम्म
हम तो पंद्रह साल से रह रहे हैं बाबा जी के पास, हमने आज तक ना ना घिनौनी हरकत ना कहीं देखी है, ना हमने ऐसी कोई काम किया है।
हम्म ਚਲੋ।
इनकी वजह से हम बस सही शरीफ सही बंदा ही बदनाम हो रहा है।
ਹੂੰ ਅੱਛਾ, ਜਿਹੜਾ ਇਮਾਨਦਾਰੀ ਨਾਲ ਕੰਮ ਕਰਨ ਆਇਆ ਹੋਆ ਇੱਥੇ, ਉਹ ਉਹ ਫਿਰ ਉਹ ਤਾਂ ਕਿਤਨਾ ਦਿੱਕਤ ਪਰੇਸ਼ਾਨੀ ਹੋ ਰਹੀ ਹੋਊਗੀ ਉਹਨੂੰ?
वो उनको तो फिर हाँ जी हाँ जी, ईमानदारी से काम करना है, हम हमको भी दिक्कत परेशानी होगी, हम भी वही बस हमको हमको भी वही ऐसे ही समझे जाएगा ना, ये भी लोग ऐसे ही होंगे।
ਹੂੰ ਹੂੰ ਹੂੰ
हम तो अपनी ईमानदारी से खाते हैं, मेहनत करते हैं जी।
ਅੱਛਾ ਬਾਬਾ ਜੀ, ਦਸ ਤਰੀਕ ਨੂੰ ਪਤਾ ਲੱਗਿਆ ਹਨਾ, ਗਿਆਰਾਂ ਤਰੀਕ ਨੂੰ ਅ, ਉਹਦੇ ਘਰਦਿਆਂ ਨੇ ਬਿਆਨ ਦਿੱਤਾ, ਪੋਸਟਮਾਰਟਮ ਸਾਥ ਕਰਕੇ, ਤੇ ਉਸ ਤੋਂ ਬਾਅਦ ਆਰੋਪੀ ਨੂੰ ਕਾਬੂ ਵੀ ਕਰ ਲਿੱਤਾ ਗਿਆ। ਉਸ ਤੋਂ ਬਾਅਦ ਇੱਕ ਮਾਰਚ ਵੀ ਕੱਢਿਆ ਗਿਆ ਕਿ ਮ- ਭਈਆ ਬਚਾਓ ਪੰਜਾਬ ਬਚਾਓ, ਇੱਦਾਂ ਦਾ ਕੋਈ ਮਾਰਚ ਕੱਢਿਆ ਗਿਆ ਹਿਮਾਚਲ ਦੇ, ਸੌਰੀ, ਹੁਸ਼ਿਆਰਪੁਰ ਦੇ ਵਿੱਚ।
ਮੈਂ ਤਾਂ ਕਹਿੰਦਾ ਜੀ ਇਹ ਭਈਏ ਨਾ ਭਜਾਉਣੇ ਚਾਹੀਦੇ ਆ, ਇਹ ਜੁੱਤੀਆਂ ਦੇ ਪੀਰ ਆ।
ਹੂੰ
ਜਿਹੜੇ ਸਹੀ ਪ੍ਰਵਾਸੀ ਬੰਦੇ ਆ ਨਾ, ਉਹ ਤਾਂ ਵਧੀਆ ਕੰਮ ਕਰਦੇ, ਉਹ ਆਪਣੇ ਨਾਲ ਖੜੇ ਆ, ਸਾਥ ਦੇ ਰਹੇ ਆ। ਇਹ ਜਿਹੜੇ ਬਾਹਰੋਂ ਗੁੰਡਾਗਰਦੀ ਕਰਦੇ ਨਾ ਆਣ ਕੇ, ਇਹਨਾਂ ਨੂੰ ਤਾਂ ਕੱਢਣਾ ਚਾਹੀਦਾ ਬਾਹਰ ਭਈਆਂ ਨੂੰ ਤਾਂ।
ਹੂੰ
ਇਹਨਾਂ ਦੇ ਇੱਥੇ ਪੰਜਾਬ ਦੇ ਵਿੱਚ ਐਂਟਰੀ ਨਹੀਂ ਹੋਣੀ ਚਾਹੀਦੀ ਗੀ। ਇਹ ਕਿਉਂ ਗੁੰਡਾਗਰਦੀ ਕਰਦੇ ਪਏ ਆ? ਇਹ ਤਾਂ ਸਾਡੀਆਂ ਧੀਆਂ ਭੈਣਾਂ ਦੀਆਂ ਸੇਵ ਨਹੀਂ ਹੈਗੀਆਂ ਗੀਆਂ, ਸਾਡੇ ਬੱਚੇ ਸੇਵ ਨਹੀਂ ਹੈਗੇ। ਹੁਣ ਗੁਰੂ ਘਰ ਦੇ ਮੂਹਰੋਂ ਲੈ ਕੇ ਗਿਆ ਚੱਕ ਕੇ, ਕਿੱਡੀ ਬੇਅਦਬੀ ਹੈਗੀ ਆ, ਬੇਅਦਬੀ ਹੀ ਆ ਵੀ ਉਹਨੂੰ ਪਹਿਲਾਂ ਕਹਿੰਦਾ ਧੱਕਾ ਲਾ ਤੇ ਧੱਕਾ ਲਾ ਕੇ ਅੱਗੋਂ ਚੱਕ ਕੇ ਲੈ ਗਿਆ। ਸੀਸੀ ਕੈਮਰੇ ਦੇ ਵਿੱਚ ਇਹ ਵੀਡੀਓ ਦੇਖੀ ਛੋਟੀ ਜੀ, ਫਿਰ ਇੱਕ ਫੋਟੋ ਫੋਟੋ ਵੀ ਆਈ ਆ ਜਿਹਦੇ ਨਾਲ ਬਹੁਤ ਜ਼ਿਆਦਾ ਗੰਦੀ ਹਰਕਤ ਹੋਈ ਹੋਈ ਆ।
ਹੂੰ
ਵੀ ਬਹੁਤ ਮਾੜੀ ਗੱਲ ਆ ਯਾਰ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਸਰਕਾਰ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਨੂੰ ਨੱਥ ਪਾਓ।
ਹੂੰ
ਜੇ ਤੁਹਾਡੇ ਕੋਲ ਨਹੀਂ ਪੈਂਦੀ ਨੱਥ, ਫਿਰ ਇਹਨਾਂ ਨੂੰ ਅਸੀਂ ਹੱਲ ਕਰਾਂਗੇ, ਫਿਰ ਆਪਣੀ ਸਜ਼ਾ ਅਸੀਂ ਆਪ ਦੇਵਾਂਗੇ। ਫਿਰ ਤੁਸੀਂ ਸਰਕਾਰ ਨੇ ਪਤਾ ਕੀ ਕਹਿਣਾ ਹੈਗਾ, ਨਿਹੰਗ ਸਿੰਘ ਇਹ ਕਾਨੂੰਨ ਹੱਥ ਦੇ ਵਿੱਚ ਲੈਂਦੀਆਂ ਨੇ, ਤੇ ਜੇ ਕਾਨੂੰਨ ਜੇ ਅਸੀਂ ਹੱਥ ਦੇ ਵਿੱਚ ਲੈ ਲਿਆ ਤੇ ਫਿਰ ਇਹਨਾਂ ਨੇ ਸਾਡੀ ਇਹਨਾਂ ਦੀਆਂ ਚੀਕਾਂ ਨਿਕਲਣੀਆਂ ਨੇ ਗੌਰਮੈਂਟ ਦੀਆਂ ਵੀ ਇਹ ਵੀ ਇੱਕ ਨਿਹੰਗ ਸਿੰਘ ਇਦਾਂ ਦੇ ਕੰਮ ਕਰਦੇ ਆ।
ਹੂੰ ਹੂੰ ਹੂੰ
ਅਸੀਂ ਇਹ ਨਹੀਂ ਕਹਿਣਾ ਚਾਹੁੰਦੇ, ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਨੂੰ ਸਮਝਾਓ ਤੇ ਇਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣ, ਸਜ਼ਾ ਇਹਨਾਂ ਨੂੰ ਇਹੀ ਦਿੱਤੀ ਜਾਵੇ, ਇੱਕ ਵਾਰੀ ਲੱਤ ਵੱਢੀ ਜਾਵੇ ਬੰਦੇ ਦੀ, ਬਾਂਹ ਵੱਢੀ ਜਾਵੇ ਜਿਹੜੇ ਹੱਥਾਂ ਨਾਲ ਇਹਨਾਂ ਨੇ ਗਲਤ ਕੰਮ ਕੀਤਾ, ਤੇ ਜੇ ਇੱਕ ਲਿੰਕ ਵੱਢਿਆ ਜਾਵੇ ਇਹਨਾਂ ਦਾ, ਇਹਨਾਂ ਨੂੰ ਕਰਕੇ ਬਣਾ ਕੇ ਖੁਸਰਾ ਰੋਡ ਦੇ ਉੱਤੇ ਛੱਡਿਆ ਜਾਵੇ ਵੀ ਮੰਗਦਾ ਫਿਰ ਇਹਨਾਂ ਲੋਕਾਂ ਨੂੰ ਦੱਸਦਾ ਫਿਰ ਵੀ ਆਹ ਕੰਮ ਨਾ ਕਰੋ।
ਹੂੰ ਹੂੰ ਸੋ
ਵਾਹਿਗੁਰੂ।
ਇਹ ਪਹਿਲੀ ਗੱਲ ਇਹ ਆਪਣੀ ਯਾਰ ਸਰਕਾਰਾਂ 'ਚ ਵੀ ਵੀਰੇ ਬਹੁਤ ਕਮੀ ਆ।
ਬਿਲਕੁਲ
ਪਤਾ ਕਿੱਦਾਂ? ਪਹਿਲੀ ਇੱਕ ਖਬਰ ਆਈ ਸੀ, ਪਤਾ ਨਹੀਂ ਕਿੱਥੋਂ ਖਬਰ ਆਈ ਸੀ, ਇੱਕ ਕੁੜੀ ਆਈ ਸੀ ਸ਼ਿਆ ਨਹੀਂ, ਮੈਂ ਅਗਲੀ ਖਬਰ ਦੀ ਗੱਲ ਕਰ ਰਿਹਾ।
ਹੁਸ਼ਿਆਰਪੁਰ, ਹੁਸ਼ਿਆਰਪੁਰ,
ਇੱਕ ਮੈਂ ਨਿਊਜ਼ ਦੇਖੀ ਸੀ ਆਪਣੀ ਇੰਸਟਾਗ੍ਰਾਮ ਤੇ, ਇੱਕ ਕੁੜੀ ਆਈ ਸੀ ਕਲਕੱਤਾ ਤੋਂ, ਕਲਕੱਤਾ ਵਿੱਚ ਰੇਪ ਹੋਇਆ ਸੀ ਨਾ, ਸਾਰੇ ਹੀ ਸਾਰਾ ਇੰਡੀਆ ਘੁੰਮਿਆ ਉਹਨੇ, ਸਾਰੀ ਸਾਰੀ ਕੰਟਰੀਆਂ 'ਚੋਂ ਆਈ।
ਕਲਕੱਤਾ ਤੋਂ।
ਜਦੋਂ ਉਹਨੇ ਆਪਣਾ ਯੂਪੀ ਪਾਰ ਪਾਰ ਕੀਤਾ, ਉਹਦੇ ਨਾਲ ਰੇਪ ਹੋ ਗਿਆ। ਉਹ ਮੁੰਡੇ ਦਾ ਕੀ ਕੀਤਾ? ਪਰਚਾ ਪਾਇਆ, ਜੇਲ੍ਹ ਭੇਜਤਾ। ਕੁਛ ਹੋਇਆ? ਸਰਕਾਰ ਆਪਣੀ ਸਰਕਾਰਾਂ ਹੀ ਬੇਕਾਰ ਆ, ਨਕੰਮੀਆਂ ਨੇ ਸਰਕਾਰਾਂ ਹੀ ਨਕੰਮੀਆਂ ਨੇ।
ਨਿਕੰਮੀ।
ਸਰਕਾਰਾਂ ਵਿੱਚ ਹੁਣ ਸਰਕਾਰਾਂ ਸਰਕਾਰਾਂ ਜਿਹੜੇ ਸਰਕਾਰ ਹੀ ਸਰਕਾਰੀ ਤਾਂ ਭਈਏ ਵਾੜਦੀ ਜਾਂਦੀ ਆ, ਸਰਕਾਰਾਂ ਨਾਲ ਹੀ ਬਣਦੇ ਆ। ਭਈਆਂ ਭਈਆਂ ਦੇ ਪਿੱਛੇ ਹੱਥ ਹੋਊਗਾ, ਪਿੱਛੇ ਜੈਕ ਲੱਗਿਆ ਹੋਊਗਾ, ਤਾਂ ਹੀ ਭਈਏ ਕਰਦੇ ਆ, ਨਹੀਂ ਤਾਂ ਆਪਾਂ ਨੂੰ ਕੀ ਲੋੜ ਆ, ਅਸੀਂ ਨਹੀਂ ਕਰ ਦਿੰਦੇ। ਕਿਸੇ ਦੇ ਮਗਰ ਸਪੋਰਟ ਹੋਊਗੀ, ਬੰਦਾ ਤਾਂ ਹੀ ਕਰਦਾ ਨੇ। ਹੁਣ ਤਾਂ ਉਹਨੇ ਜਵਾਕ ਨਾਲ ਕੀਤਾ ਨੇ, ਉਹਦੇ ਪਿੱਛੇ ਸਪੋਰਟ ਹੋਊਗੀ, ਉਹਨੇ ਤਾਂ ਹੀ ਕੀਤਾ ਨੇ।
ਹੂੰ
ਗਲਤ ਗਲਤੀ ਗੰਦੀ ਗੱਲ ਆ, ਉਹਦੇ ਉਹਦੇ ਨਾਲ ਤਾਂ ਹੱਥ ਵੱਢਣੇ ਚਾਹੀਦੇ। ਆਪਣੀਆਂ ਸਰਕਾਰਾਂ ਹੀ ਬੇਕਾਰ ਆ ਵੀਰੇ, ਪਹਿਲੀ ਗੱਲ ਇਹ।
ਬਿਲਕੁਲ ਸਰਕਾਰਾਂ ਤੇ ਦੋਸ਼ ਲਾਉਂਦੇ ਹੋਏ ਵੀ ਨਜ਼ਰ ਆਏ। ਤੇ ਬੀਤੇ ਚਾਰ ਸਾਲ ਦੀ ਪਹਿਲਾਂ ਗੱਲ ਕਰ ਲਈਏ, ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਹੋ ਜਿਹਾ ਕੇਸ ਹੁਸ਼ਿਆਰਪੁਰ ਦੇ ਵਿੱਚ ਵੀ ਹੋਇਆ ਸੀਗਾ। ਅ, ਬੀਤੇ ਸਾਲ ਵੀ ਗੱਲ ਕਰ ਲਈਏ ਤਾਂ ਇੱਥੇ ਡਾਬਾ ਰੋਡ ਤੇ ਵੀ ਕੇਸ ਜਿਹੜੇ ਕੀ ਆ ਨਿਕਲ ਕੇ ਸਾਹਮਣੇ ਆਇਆ ਸੀਗਾ। ਤੇ ਬੀਤੇ ਮਹੀਨੇ ਦੇ ਅ, ਜੂਨ ਦੀ ਗੱਲ ਕਰ ਲਈਏ ਤੇ ਉੱਥੇ ਵੀ ਜਿਹੜੇ ਕੀ ਆ ਬੀਤੇ ਕੇਸ ਦੇ ਵਿੱਚ ਇਹੋ ਜਿਹੇ ਸ਼ੋਸ਼ਣ ਜਿਹੜੇ ਕੀ ਆ ਸਾਹਮਣੇ ਆਇਆ ਸੀਗਾ। ਹਾਲਾਂਕਿ ਬੀਤੇ ਪਰਸੋਂ ਚੌਥ ਦੀ ਗੱਲ ਕਰ ਲਈਏ ਤੇ ਇੱਕ ਅ, ਪਤਨੀ ਦੇ ਅ, ਘਰ ਵਾਲੇ ਨੇ ਹੀ ਅ, ਉਹਦੀ ਭੈਣ ਦੇ ਨਾਲ ਹੀ ਸ਼ੋਸ਼ਣ ਕੀਤਾ, ਲਗਾਤਾਰ ਦੋ ਸਾਲ ਤੋਂ ਸ਼ੋਸ਼ਣ ਕਰਦਾ ਨਜ਼ਰ ਆਇਆ ਸੀਗਾ। ਉਹ ਵੀ ਇੱਕ ਪ੍ਰਵਾਸੀ ਸੀਗਾ। ਤੇ ਲਗਾਤਾਰ ਜਿਹੜੀ ਕੀ ਆ ਪ੍ਰਵਾਸੀ ਜਿਹੜੀ ਕੀ ਆ ਉਹ ਬਦਨਾਮ ਹੁੰਦੇ ਨਜ਼ਰ ਵੀ ਆ ਰਹੇ ਤੇ ਉਹਨਾਂ ਨੂੰ ਬੇਨਤੀ ਵੀ ਕੀਤੀ ਜਾ ਰਹੀ ਹੈ, ਇਹੋ ਜਿਹੇ ਪ੍ਰਵਾਸੀਆਂ ਨੂੰ ਜਿਹੜੀ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਦੇ ਦਿਮਾਗ ਸ਼ੈਤਾਨ ਨੇ। ਤੇ ਹੁਣ ਪੁਲਿਸ ਅਤੇ ਸਰਕਾਰ ਕੀ ਫੈਸਲਾ ਲੈਂਦੀ ਹੈ, ਕੀ ਮਾਨਯੋਗ ਅਦਾਲਤ ਉਸ ਨੂੰ ਸਜ਼ਾ ਦਿੰਦੀ ਹੈ, ਇਹ ਆਉਣ ਵਾਲੇ ਸਮੇਂ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।